ਕੀ ਹੁਣ ਨਵੀਂ ਸਬਜ਼ੀ ਮੰਡੀ ਅਮਲੋਹ ਰੋਡ Khanna ਵਿਖੇ ਨਜਾਇਜ਼ ਕਬਜ਼ਾ ਧਾਰੀਆਂ ਤੇ ਵੀ ਚੱਲੇਗਾ ਪੀਲਾ ਪੰਜਾ ਬੁਲਡੋਜ਼ਰ? ਕਿਉਂਕਿ ਮਾਰਕੀਟ ਕਮੇਟੀ ਸਕੱਤਰ ਵੱਲੋਂ ਅਤੇ ਮਾਰਕੀਟ ਕਮੇਟੀ ਦੇ
ਭਾਜੀ, ਉੱਥੇ ਨਾ ਇੰਨਾ ਕੂੜਾ ਹੈ, ਇੰਨੀ ਸਮੈਲ ਹੈ, ਉੱਥੇ ਇਨਸਾਨ ਕੀ ਡੰਗਰ ਵੀ ਜਾਏਗਾ ਤਾਂ ਮਰ ਜਾਏਗਾ। ਜੇ ਅਸੀਂ ਉੱਥੇ ਦਸ ਵੀਹ ਹਜ਼ਾਰ ਰੁਪਏ ਦਾ ਸੌਦਾ ਲਾਈਏ ਬੰਦਾ ਆਵੇ।
ਸਾਡੀ ਨਿਗਾਹ 'ਚ ਕੋਈ ਨਹੀਂ ਹੈ ਜੀ ਮੰਡੀ 'ਚ, ਨਾ ਕੋਈ ਪਾਣੀ ਦੀ ਨਿਕਾਸੀ ਹੈ, ਨਾ ਕੋਈ ਗੰਦਗੀ ਦੀ ਵੀ ਨਿਕਾਸੀ ਹੈ ਜੀ। ਜੋ ਵੀ ਸਾਫ ਪਾਣੀ ਵੀ ਪੀਣ ਜੋਗੇ ਕੋਈ ਨਹੀਂ ਹੈ ਜੀ।
ਪੀਣ ਸਾਫ ਪਾਣੀ। ਜੋ ਬੋਰਡ ਲਵਾਇਆ ਗਿਆ ਇੱਥੇ?
ਨਹੀਂ ਨਹੀਂ ਜੀ, ਠੇਕੇਦਾਰ ਨਾਲ ਕੋਈ ਬੋਰਡ ਨਹੀਂ ਲਗਾਇਆ ਗਿਆ ਹੈਗਾ ਜੀ। ਠੇਕੇਦਾਰ ਦੀ ਤਾਂ ਸਾਡੇ ਕੋਲ
ਗੱਲ ਕਰੀਏ, ਫਿਲਹਾਲ ਨੋਟਿਸ ਤਾਂ ਇੱਦਾਂ ਦਾ ਸਾਨੂੰ ਕੋਈ ਨਹੀਂ ਆਇਆ। ਜੇ ਆਪਾਂ ਕਰਦੇ ਹਾਂ ਨਜਾਇਜ਼ ਕਬਜ਼ਿਆਂ ਦੀ ਗੱਲ, ਨਜਾਇਜ਼ ਕਬਜ਼ਾ ਇੱਥੇ ਤਾਂ ਸਾਡਾ ਐਸਾ ਕੋਈ ਗੱਲ ਨਹੀਂ। ਅਸੀਂ ਤਾਂ ਜੀ ਮੰਡੀ ਤੋਂ ਮਾਲ ਲੈ ਕੇ
ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ ਵੀ ਇਹ ਸਾਰੇ ਜਿਹੜੇ ਹੈਗੇ ਨੇ ਸ਼ੈੱਡ ਹਟਾ ਲਏ ਜਾਣ। ਜੇ ਨਹੀਂ ਹਟਾਉਂਦੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਕਮੇਟੀ ਵੱਲੋਂ ਕਾਰਵਾਈ ਕਰਾਂਗੇ ਤੇ ਸਾਰੇ ਸ਼ੈੱਡ ਅਸੀਂ ਰਿਮੂਵ ਕਰਾ ਕੇ ਹਟਾਂਗੇ ਜੀ।
ਜਿਵੇਂ ਹੁਣ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕੀ ਹੁਣ ਨਵੀਂ ਸਬਜ਼ੀ ਮੰਡੀ ਅਮਲੋਹ ਰੋਡ Khanna ਵਿਖੇ ਨਜਾਇਜ਼ ਕਬਜ਼ਾ ਧਾਰੀਆਂ ਤੇ ਵੀ ਚੱਲੇਗਾ ਪੀਲਾ ਪੰਜਾ ਬੁਲਡੋਜ਼ਰ? ਕਿਉਂਕਿ ਮਾਰਕੀਟ ਕਮੇਟੀ ਸਕੱਤਰ ਵੱਲੋਂ ਅਤੇ ਮਾਰਕੀਟ ਕਮੇਟੀ ਦੇ ਸਕੱਤਰ ਮਨਜਿੰਦਰ ਸਿੰਘ ਦਾ ਕਹਿਣਾ ਕਿ ਉਹਨਾਂ ਵੱਲੋਂ ਨਵੀਂ ਸਬਜ਼ੀ ਮੰਡੀ ਅਮਲੋਹ ਰੋਡ Khanna ਦੇ ਨਜਾਇਜ਼ ਕਬਜ਼ਾ ਧਾਰੀਆਂ ਦੁਕਾਨਦਾਰਾਂ ਨੂੰ ਨੋਟਿਸ ਭੇਜੇ ਗਏ ਹਨ ਅਤੇ ਚੇਤਾਵਨੀ ਦਿੱਤੀ ਗਈ ਹੈ ਕਿ ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੇ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਹਟਾ ਲੈਣ। ਜਿਨ੍ਹਾਂ ਦੁਕਾਨਦਾਰਾਂ ਆੜ੍ਹਤੀਆਂ ਨੇ ਆਪਣੀਆਂ ਆਪਣੀਆਂ ਦੁਕਾਨਾਂ ਦੇ ਬਰਾਂਡੇ ਕਵਰ ਕਰ ਲਏ ਹਨ, ਛੱਤ ਲਏ ਹਨ ਅਤੇ ਅੱਗੇ ਵੀਹ ਵੀਹ ਪੱਚੀ ਪੱਚੀ ਫੁੱਟ ਦੇ ਸ਼ੈੱਡ ਪਾ ਰੱਖੇ ਹਨ, ਅੱਗੇ ਰੇਹੜੀਆਂ ਲਗਾ ਕੇ ਕਾਰੋਬਾਰ ਕਰ ਰਹੇ ਹਨ, ਪੈਦਲ ਚੱਲਣਾ ਵੀ ਮੁਸ਼ਕਲ ਹੈ। ਜਾਂ ਤਾਂ ਉਹ ਆਪਣੇ ਆਪ ਕੀਤੇ ਗਏ ਕਬਜ਼ੇ, ਨਜਾਇਜ਼ ਕਬਜ਼ੇ ਹਟਾ ਲੈਣ, ਅਗਰ ਨਹੀਂ ਹਟਾਉਂਦੇ ਤਾਂ ਫਿਰ ਨਗਰ ਕੌਂਸਲ ਦੀ ਟੀਮ ਨੂੰ ਨਾਲ ਲੈ ਕੇ ਜੇਸੀਬੀ ਮਸ਼ੀਨ ਨਾਲ ਕਬਜ਼ੇ ਹਟਾਏ ਜਾਣਗੇ, ਯਾਨੀ ਕਿ ਪੀਲਾ ਪੰਜਾ ਬੁਲਡੋਜ਼ਰ ਚੱਲੇਗਾ। ਉਹਨਾਂ ਦਾ ਕਹਿਣਾ ਕਿ ਸਬਜ਼ੀ ਮੰਡੀ 'ਚ ਰੇਹੜੀਆਂ ਫੜੀਆਂ ਵਾਲਿਆਂ ਨੂੰ ਵੀ ਕਿਹਾ ਗਿਆ ਕਿ ਉਹ ਉਹਨਾਂ ਨੂੰ ਜੋ ਸਬਜ਼ੀ ਮੰਡੀ ਦੇ ਪਿਛਲੇ ਪਾਸੇ ਨਵੇਂ ਸ਼ੈੱਡ ਬਣਾਏ ਗਏ ਹਨ, ਉਸ ਜਗ੍ਹਾ ਤੇ ਰੇਹੜੀਆਂ ਲਗਾਉਣ ਲਈ ਜਗ੍ਹਾ ਦਿੱਤੀ ਜਾਵੇਗੀ, ਪਰੰਤੂ ਸਬਜ਼ੀ ਮੰਡੀ 'ਚ ਰੇਹੜੀਆਂ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੂਜੇ ਪਾਸੇ ਰੇਹੜੀਆਂ ਫੜੀਆਂ ਵਾਲਿਆਂ ਦੇ ਪ੍ਰਧਾਨ ਸ਼ਾਮ ਲਾਲ ਅਤੇ ਦੂਜੇ ਯੂਨੀਅਨ ਦੇ ਅਹੁਦੇਦਾਰਾਂ ਦਾ ਕਹਿਣਾ ਕਿ ਅਸੀਂ ਸਬਜ਼ੀ ਮੰਡੀ, ਪਿਛਲੀ ਸਬਜ਼ੀ ਮੰਡੀ ਨਹੀਂ ਜਾਣਾ, ਉਹ ਕੂੜੇ 'ਚ ਬਦਬੂਦਾਰ ਜਗ੍ਹਾ ਤੇ ਕਿਸੇ ਕੀਮਤ ਤੇ ਨਹੀਂ ਜਾਵਾਂਗੇ। ਅਸੀਂ ਇੱਥੇ ਪੱਕੇ ਤੌਰ ਤੇ ਤੀਹ ਪੈਂਤੀ ਸਾਲਾਂ ਤੋਂ ਬੈਠੇ ਹਾਂ, ਅਸੀਂ ਕਿੱਥੇ ਜਾਈਏ? ਦੂਜੇ ਪਾਸੇ ਇਸ ਸੰਬੰਧੀ ਆੜ੍ਹਤੀ ਯੂਨੀਅਨ ਦੇ ਅਹੁਦੇਦਾਰਾਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਇਸ ਗੱਲ ਨੂੰ ਟਾਲਣ ਲਈ ਟਾਲ ਮਟੋਲ ਕੀਤਾ ਅਤੇ ਕੈਮਰੇ ਦੇ ਸਾਹਮਣੇ ਆਉਣ ਤੋਂ ਟਾਲ ਮਟੋਲ ਕਰਦੇ ਰਹੇ ਕਿ ਇੱਕ ਦੋ ਦਿਨਾਂ ਤੱਕ ਗੱਲ ਕਰਾਂਗੇ, ਯਾਨੀ ਕਿ ਟਾਲ ਗਏ।
ਸਬਜ਼ੀ ਮੰਡੀ ਏਕਤਾ ਜਿੰਦਾਬਾਦ! ਸਬਜ਼ੀ ਮੰਡੀ ਏਕਤਾ ਜਿੰਦਾਬਾਦ! ਰੇਹੜੀ ਫੜੀ ਯੂਨੀਅਨ ਜਿੰਦਾਬਾਦ! ਰੇਹੜੀ ਫੜੀ ਯੂਨੀਅਨ ਜਿੰਦਾਬਾਦ!
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਸੁਮਿਤ ਸ਼ਰਮਾ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੈਂ ਮੰਡੀ 'ਚ ਰੇਹੜੀ ਲਾਉਂਦਾ ਵਾਂ ਭਾਜੀ। ਉੱਥੇ ਨਾ ਇੰਨਾ ਕੂੜਾ ਹੈ, ਇੰਨੀ ਸਮੈਲ ਹੈ, ਉੱਥੇ ਇਨਸਾਨ ਕੀ ਡੰਗਰ ਵੀ ਜਾਏਗਾ ਤਾਂ ਮਰ ਜਾਏਗਾ। ਜੇ ਅਸੀਂ ਉੱਥੇ ਦਸ ਵੀਹ ਹਜ਼ਾਰ ਰੁਪਏ ਦਾ ਸੌਦਾ ਲਾਈਏ, ਬੰਦਾ ਆਵੇ ਨਾ, ਤੇ ਅਸੀਂ ਸੌਦਾ ਕੀ ਕਰਾਂਗੇ? ਅਸੀਂ ਤਾਂ ਦੋ ਦਿਨ ਵੀ ਰੋਡ ਕੰਮ ਨਾ ਕਰੀਏ ਤਾਂ ਸਾਨੂੰ ਭੁੱਖੇ ਮਰਨ ਵਾਲਾ ਹਾਲ ਹੋ ਜਾਏਗਾ। ਉੱਥੇ ਸਾਨੂੰ ਕੌਣ ਕੌਣ ਸੌਦਾ ਲੈਣ ਆਏਗਾ? ਇੰਨੀ ਗੰਦੀ ਸਮੈਲ ਹੈ, ਤੁਸੀਂ ਉੱਥੇ ਜਾ ਹੀ ਨਹੀਂ ਸਕਦੇ। ਕੋਈ ਵੀ ਇਨਸਾਨ ਜੋ ਵੀ ਸਹੀ ਹੋਏਗਾ, ਇੱਕ ਸਮੈਕੀ ਹੁੰਦੇ ਆ, ਰਾਤ ਨੂੰ ਸੱਤ ਵਜੇ ਤੋਂ ਬਾਅਦ ਉੱਥੇ ਸਾਨੂੰ ਕਿਸੇ ਨੇ ਲੁੱਟ ਲਿਆ, ਅਸੀਂ ਸਮਾਨ ਛੱਡ ਕੇ ਜਾਂਦੇ ਹਾਂ, ਸਾਡਾ ਤਾਂ ਸਮਾਨ ਕੁਝ ਨਹੀਂ ਰਹਿਣਾ। ਚੂਹੇ, ਡੰਗਰ, ਸੱਪ ਤੇ ਗੰਦ ਤਾਂ ਉੱਥੇ ਇੰਨਾ ਵਾ, ਤੁਸੀਂ ਪੂਰੇ ਖੰਨੇ ਦਾ ਡੰਪ ਏਰੀਆ ਇੱਥੇ ਬਣਾਇਆ ਹੋਇਆ ਵਾ।
ਉਹਨਾਂ ਨੇ ਕਹਿਣਾ ਜੇ ਉਹਨਾਂ ਨੇ ਕਹਿਣਾ ਵੀ ਸ- ਉਹ ਕਹਿੰਦੇ ਨੇ ਵੀ ਸਫਾਈ ਕਰਵਾ ਦਾਂਗੇ।
ਕਰਵਾ ਦੋ, ਕਰਵਾ ਕੇ ਫਿਰ ਗੰਦ ਪਾਉਂਦੇ ਕਾਹਨੂੰ ਹੈ? ਜੇ ਸਫਾਈ ਕਰਵਾਉਂਦੇ ਆ ਤਾਂ ਗੰਦ ਕੱਲ ਨੂੰ ਵੀ ਉੱਥੇ ਹੀ ਪਾਣਗੇ।
ਮਹੱਲੇ ਵਾਲੇ ਸਿੱਟ ਜਾਂਦੇ ਨੇ।
ਮਹੱਲੇ ਵਾਲੇ ਤਾਂ ਅੰਦਰ ਵੜਨ ਵੀ ਨਹੀਂ ਦਿੰਦੇ ਭਾਜੀ। ਮੰਡੀ ਦਾ ਹੀ ਗੰਦ ਹੈ, ਮੰਡੀ ਦਾ ਹੀ ਗੰਦ ਹੈ, ਮੰਡੀ 'ਚ ਬਹੁਤ ਗੰਦ ਹੈ।
ਮਹੱਲੇ ਵਾਲੇ ਬਹੁਤ। ਮੇਰਾ ਨਾਮ ਸ਼ਾਮ ਲਾਲ ਜੀ।
ਅੱਛਾ, ਤੁਸੀਂ ਇੱਥੇ
ਹਾਂ, ਮੈਂ ਰੇਹੜੀ ਫੜੀ ਯੂਨੀਅਨ ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਹੋ ਜੀ?
ਹਾਂਜੀ, ਇੱਧਰ ਮੇਰੇ ਸਤੀਸ਼ ਕੁਮਾਰ ਜੀ, ਸਰਵਣ ਜੀ ਤੇ ਸਾਰੇ ਮੰਡੀ ਦੇ ਅਹੁਦੇਦਾਰ, ਸਾਰੇ ਸਮੂਹ ਮੈਂਬਰ ਜੀ।
ਅੱਛਾ, ਇੱਕ ਸਰਕਾਰ ਵੱਲੋਂ ਨੋਟਿਸ ਭੇਜੇ ਗਏ ਨੇ ਤੁਹਾਨੂੰ, ਆਏ ਨੇ ਸਰਕਾਰ ਵੱਲੋਂ ਰੇਹੜੀ ਫੜੀ ਯੂਨੀਅਨ ਵਾਲਿਆਂ ਨੂੰ ਤੇ ਅ, ਰੇਹੜੀ ਫੜੀ ਵਾਲਿਆਂ ਨੂੰ ਤੇ ਟੋਟਲੀ ਆੜ੍ਹਤੀਆਂ ਨੂੰ, ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ, ਔਰ ਤੁਹਾਨੂੰ ਕਿਹਾ ਗਿਆ।
ਦੇਖੋ ਜੀ, ਨੋਟਿਸ ਦੀ ਗੱਲ ਕਰੀਏ, ਫਿਲਹਾਲ ਨੋਟਿਸ ਤਾਂ ਇੱਦਾਂ ਦਾ ਸਾਨੂੰ ਕੋਈ ਨਹੀਂ ਆਇਆ।
ਅੱਛਾ,
ਜੇ ਆਪਾਂ ਕਰਦੇ ਹਾਂ ਨਜਾਇਜ਼ ਕਬਜ਼ਿਆਂ ਦੀ ਗੱਲ, ਨਜਾਇਜ਼ ਕਬਜ਼ਾ ਇੱਥੇ ਤਾਂ ਸਾਡਾ ਐਸਾ ਕੋਈ ਗੱਲ ਨਹੀਂ। ਅਸੀਂ ਤਾਂ ਜੀ ਮੰਡੀ ਤੋਂ ਮਾਲ ਲੈ ਕੇ ਉਹਨਾਂ ਨੂੰ ਫੀਸ, ਬਕਾਇਦਾ ਫੀਸ, ਇੱਕ ਮਿੰਟ ਸੁਣ, ਗੱਲ ਸੁਣੋ,
ਮੈਂ ਇਹ ਮੇਰੇ ਕਹਿਣ ਦਾ ਮਤਲਬ ਜਿਨ੍ਹਾਂ ਨੇ ਕੀਤੇ ਹੋਏ ਨੇ ਉਹਨਾਂ ਨੂੰ ਨੋਟਿਸ ਆਏ ਨੇ।
ਜਿਨ੍ਹਾਂ ਨੇ ਕੀਤਾ ਜੀ, ਦੇਖੋ ਇੰਨੀ ਵੱਡੀ ਮੰਡੀ ਹੈ, ਉਹਨਾਂ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਜਿਹੜੀ ਸਾਡੀ ਗੱਲ ਹੈ, ਇੱਥੇ ਰੇਹੜੀਆਂ ਲੱਗੀਆਂ ਲਗਭਗ ਸੌ ਦੇ ਕਰੀਬ, ਉਹ ਅਸੀਂ ਬਕਾਇਦਾ ਆੜ੍ਹਤੀਆਂ ਤੋਂ ਹੀ ਮਾਲ ਲੈ ਕੇ ਉਹਨਾਂ ਨੂੰ ਬਕਾਇਦਾ fees, market fees, R D F ਜੋ ਵੀ ਇਹਨਾਂ ਦਾ ਬਣਦਾ, ਉਹ ਅਸੀਂ ਗੌਰਮੈਂਟ ਨੂੰ ਬਕਾਇਦਾ ਅਸੀਂ ਦਿੰਦੇ ਹਾਂ। ਨਜਾਇਜ਼ ਤਾਂ ਸਾਡਾ ਇੱਥੇ ਕੁਝ ਨਹੀਂ ਹੈ, ਬਲਕਿ ਹਾਂ ਜੇ ਕੋਈ ਨਜਾਇਜ਼ ਹੈ ਉਹਨਾਂ ਬਾਰੇ ਅਸੀਂ ਕਹਿ ਨਹੀਂ ਸਕਦੇ ਵੀ ਕੌਣ ਨਜਾਇਜ਼।
ਨਹੀਂ, ਗੌਰਮੈਂਟ ਹੁਣ ਗੌਰਮੈਂਟ ਹੁਣ ਕੀ ਕਹਿ ਗੌਰਮੈਂਟ ਦਾ ਕਹਿਣਾ ਵੀ ਅਸੀਂ ਜਿਹੜਾ ਸਵਾ ਸੌ ਡੇਢ ਕ- ਡੇਢ ਅ, ਡੇਢ ਕਰੋੜ ਲਾਇਆ ਉੱਥੇ ਪਿਛਲੇ ਪਾਸੇ, ਹਾਂ ਵੀ ਸਾਰੇ ਰੇਹੜੀ ਵਾਲੇ ਨੂੰ ਉੱਥੇ ਐਡਜਸਟ ਕਰ ਦਈਏ ਤੇ।
ਦੇਖੋ ਜੀ, ਰੇਹੜੀਆਂ ਵਾਲੇ ਸ਼ਹਿਰ 'ਚ ਪੰਜ ਸੌ ਰੇਹੜੀਆਂ ਜੀ, ਉੱਥੇ ਆਪਾਂ ਬਹੁਤ ਸਾਰੇ ਹੋਰ ਬੰਦੇ, ਬਹੁਤ ਸਾਰੇ ਆਪਾਂ ਰੇਹੜੀਆਂ ਐਡਜਸਟ ਕਰ ਸਕਦੇ ਹਾਂ।
ਅੱਛਾ ਜੀ,
ਇੱਕ ਅਸੀਂ ਤਾਂ ਵਸੇ ਹੋਏ ਬੰਦੇ ਹਾਂ, ਬਕਾਇਦਾ ਗੌਰਮੈਂਟ ਨੂੰ ਫੀਸ ਦਿੰਦੇ ਹਾਂ ਔਰ ਬਕਾਇਦਾ ਜੋ ਇਹਨਾਂ ਦਾ ਚਾਰਜ ਹੈ, ਯੂਜ਼ਰ ਚਾਰਜ, ਉਹ ਵੀ ਅਸੀਂ ਦੇ ਰਹੇ ਹਾਂ। ਅਸੀਂ ਤਾਂ ਗੌਰਮੈਂਟ ਵੱਲੋਂ ਬਿਠਾਏ ਬੰਦੇ ਹਾਂ ਜੀ, ਅਸੀਂ ਨਜਾਇਜ਼ ਨਹੀਂ ਤੇ ਜਾਇਜ਼ ਬੰਦੇ ਹਾਂ, ਕਈ ਸਾਲਾਂ ਤੋਂ ਬੈਠੇ ਹਾਂ। ਆੜ੍ਹਤੀਆਂ ਦਾ ਹੀ ਮਾਲ ਵੇਚ ਗਏ ਇੱਥੇ, ਜਾਇਜ਼ ਮਾਲ ਆੜ੍ਹਤੀਆਂ ਦਾ, ਆੜ੍ਹਤੀਆਂ ਨੂੰ ਜਾਇਜ਼ ਫੀਸ ਦੇ ਕੇ ਉਹਨਾਂ ਦੀ ਬਿਠਾਏ ਅਸੀਂ ਇੱਥੇ ਬੈਠੇ ਹਾਂ ਜੀ, ਸਹੀ ਤਰੀਕੇ ਨਾਲ ਬੈਠੇ ਹਾਂ, ਕੋਈ ਨਜਾਇਜ਼ ਨਹੀਂ ਬੈਠੇ, ਕਈ ਸਾਲਾਂ ਤੋਂ ਬੈਠੇ ਹਾਂ ਇੱਥੇ।
ਉਹਨਾਂ ਦਾ ਕਹਿਣਾ ਹੈ ਕਿ ਪਹਿਲ ਦੇ ਪਹਿਲਾ ਪਹਿਲਾ ਤੁਹਾਨੂੰ ਪ੍ਰੈਫਰੈਂਸ ਹੈ ਔਰ ਪਹਿਲ ਤੁਹਾਨੂੰ ਹੈ ਵੀ ਤੁਸੀਂ ਉੱਥੇ ਜਿਹੜੇ ਉਰੇ ਜ- ਸਬਜ਼ੀ ਮੰਡੀ ਰੇਹੜੀ ਲਾਉਂਦੇ ਨੇ ਵੀ ਉਹ ਉੱਥੇ ਜਾ ਸਕਦੇ ਨੇ, ਜ- ਬਾਹਰ ਦੂਸਰੇ ਪਾਸੇ ਜਿਹੜੇ ਬਾਹਰ ਬਾਹਰਲੇ
ਦੇਖੋ ਜੀ, ਇੱਕ ਵਸੇ ਹੋਏ ਵਸੇ ਹੋਏ ਬੰਦੇ ਹਾਂ ਆਪਾਂ, ਜਾਇਜ਼ ਬੈਠੇ ਹਾਂ, ਵਸੇ ਹੋਏ ਬੰਦੇ ਹਾਂ, ਉਹਨਾਂ ਨੂੰ ਉਜਾੜ ਕੇ ਆਪਾਂ ਉੱਥੇ ਲੈ ਕੇ ਜਾਈਏ, ਉਸ ਤੋਂ ਬਾਅਦ ਕਿਸੇ ਦਾ ਕੰਮ ਚੱਲੇ ਜਾਂ ਨਾ ਚੱਲੇ।
ਹਾਂਜੀ।
ਪਹਿਲਾਂ ਤਾਂ ਚਾਹੀਦਾ ਤੇ ਇਹ ਹੈ ਵੀ ਜਿਨ੍ਹਾਂ ਦਾ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈ ਜਾਂ ਜਿਨ੍ਹਾਂ ਕੋਲ ਨਜਾਇਜ਼ ਜਗ੍ਹਾ ਹੈ, ਉੱਥੇ ਜਾ ਕੇ ਉਹਨਾਂ ਨੂੰ ਵਸਾਉਣ ਵਸਾਉਣ ਉਹ ਜਗ੍ਹਾ ਬਣੀ ਹੈ। ਉੱਥੇ ਬਹੁਤ ਸਾਰੇ ਐਸੇ ਬੰਦੇ ਨੇ ਜਿਹੜੇ ਰੇਹੜੀਆਂ 'ਤੇ ਦਰਪਦਰ ਗਲੀ ਗਲੀ ਜਾਂਦੇ ਨੇ ਜਾਂ ਐਸੇ ਜਗ੍ਹਾ 'ਤੇ ਜਿੱਥੇ ਉਹਨਾਂ ਨੂੰ ਜਗ੍ਹਾ ਹੀ ਨਹੀਂ ਹੈ, ਜਿਨ੍ਹਾਂ ਕੋਲ ਕੋਈ ਐਸਾ, ਉਹਨਾਂ ਨੂੰ ਵਸਾਉਣ ਉੱਥੇ, ਉਹਨਾਂ ਤੋਂ ਬਕਾਇਦਾ ਉਹਨਾਂ ਦੇ ਉਹਨਾਂ ਨੂੰ ਵਸਾਉਣ ਤਾਂ ਕਿ ਉਹ ਆਪਣਾ ਮਾਲ ਵੇਚ ਸਕਣ, ਉਹਨਾਂ ਦਾ ਕੰਮ ਚੱਲ ਸਕੇ।
ਅਸੀਂ ਤਾਂ ਇੱਥੇ ਬੈਠੇ ਹਾਂ, ਸਾਨੂੰ ਇੱਥੇ ਉਜਾੜ ਕੇ ਉਹਨਾਂ ਨੂੰ ਕੀ ਫਾਇਦਾ ਜੀ? ਅਸੀਂ ਤਾਂ
ਸਰਕਾਰ ਵੱਲੋਂ ਇੱਕ ਹਫ਼ਤੇ ਦਾ ਨੋਟਿਸ ਦਿੱਤਾ ਗਿਆ ਜੀ। ਹਾਂਜੀ, ਤੁਸੀਂ ਕਹਿੰਦੇ ਨੋਟਿਸ ਨਹੀਂ ਮਿਲਿਆ।
ਨਹੀਂ, ਜੱਗੂ ਬਕਾ ਜਾ।
ਸਰਕਾਰ ਵੱਲੋਂ ਇੱਕ ਹਫ਼ਤੇ ਦਾ ਨੋਟਿਸ ਦਿੱਤਾ ਗਿਆ ਜੀ। ਹਾਂਜੀ, ਉਹਦੇ ਬਾਅਦ ਫਿਰ ਕਾਨੂੰਨੀ ਕਾਰਵਾਈ ਹੋਊਗੀ, ਜਿਵੇਂ ਜਿਵੇਂ ਅ, ਨਜਾਇਜ਼ ਕਬਜ਼ਿਆਂ ਤੇ ਹੁੰਦੀ।
ਨੋਟਿਸ ਦੀ ਗੱਲ ਹੈ, ਅਸੀਂ ਸਾਰੇ ਬੈਠੇ ਹਾਂ, ਸਾਨੂੰ ਤਾਂ ਕਿਸੇ ਨੂੰ ਇਦਾਂ ਦਾ ਕੋਈ ਨੋਟਿਸ ਆਇਆ ਨਹੀਂ। ਹਾਂ, ਮੂੰਹ ਜ਼ਬਾਨੀ ਗੱਲ ਹੈ ਵੀ ਤੁਹਾਡੇ ਵਾਸਤੇ ਜਗ੍ਹਾ ਬਣਾਈ ਹੈ, ਜਦ ਕਿ ਮੂੰਹ ਜ਼ਬਾਨੀ ਕਮੇਟੀ ਵਾਲੇ ਕਈ ਵਾਰੀ ਕਹਿ ਦਿੰਦੇ ਨੇ ਵੀ ਉਹ ਜਗ੍ਹਾ ਆਪਣੀ ਤੁਹਾਡੇ ਵਾਸਤੇ ਜਗ੍ਹਾ ਬਣਾਈ ਹੈ।
ਤੁਹਾਨੂੰ ਮੂੰਹ ਜ਼ਬਾਨੀ ਕੋਈ ਕਹਿ ਗਿਆ?
ਅਸੀਂ ਉਹਨਾਂ ਨੂੰ ਕਈ ਵਾਰੀ ਇਹੀ ਬੇਨਤੀ ਕੀਤੀ, ਦੇਖੋ ਜੀ ਰੇਹੜੀਆਂ ਵਾਲੇ ਤਾਂ ਬਹੁਤ ਨੇ ਸ਼ਹਿਰ 'ਚ, ਪੰਜ ਸੌ ਰੇਹੜੀ ਹੈ, ਘੱਟੋ ਘੱਟ ਉਹਨਾਂ ਨੂੰ ਵਸਾਓ ਉੱਥੇ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈ। ਸਾਨੂੰ ਤਾਂ ਜਗ੍ਹਾ ਸਾਨੂੰ ਤਾਂ ਜਗ੍ਹਾ ਹੈ ਤੁ ਤੁਹਾਡੀ ਵਸਾਈ ਹੋਈ, ਆੜ੍ਹਤ ਦਿੰਦੇ ਹਾਂ, ਫੀਸ ਦਿੰਦੇ ਹਾਂ, ਉਲਟਾ ਆਪਣਾ ਜੋ ਇਹਨਾਂ ਦਾ ਬਣਦਾ ਰੋਜ਼ ਦਾ ਯੂਜ਼ਰ ਚਾਰਜ ਉਹ ਵੀ ਦਿੰਦੇ ਹਾਂ। ਅਸੀਂ ਤਾਂ ਬੈਠੇ ਹਾਂ, ਸਾਨੂੰ ਕਿਉਂ ਉਜਾੜਿਆ ਜਾਂਦਾ ਜੀ? ਅਸੀਂ ਤਾਂ ਜਾਇਜ਼ ਬੈਠੇ ਹਾਂ ਜੀ। ਆੜ੍ਹਤੀਆਂ ਦਾ ਆੜ੍ਹਤੀਆਂ ਦਾ ਮਤਲਬ ਸਬਜ਼ੀ 'ਚ ਆਪਾਂ ਸਬਜ਼ੀ ਮੰਡੀ ਹੈ ਜੀ, ਇੱਥੇ ਸਬਜ਼ੀ ਵੇਚਦੇ ਹਾਂ ਆਪਾਂ, ਹੋਰ ਨਹੀਂ ਕੁਝ ਵੇਚਦੇ, ਆੜ੍ਹਤੀਆਂ ਦੀ ਹੀ ਸਬਜ਼ੀ ਵੇਚਦੇ ਹਾਂ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ।
ਮੈਂਬਰ ਮੈਂ ਸਬਜ਼ੀ ਮੰਡੀ ਰੇਹੜੀ ਯੂਨੀਅਨ।
ਅਸੀਂ ਸਬਜ਼ੀ ਮੰਡੀ 'ਚ ਰੇਹੜੀ ਲਾਉਂਦੇ ਹਾਂ ਜੀ। ਇਹਨਾਂ ਆਪਣੇ ਕਈ ਸਾਲਾਂ ਤੋਂ ਰੇਹੜੀਆਂ ਅਸੀਂ ਇੱਥੇ ਹੀ ਲਾ ਰਹੇ ਹਾਂ ਮੰਡੀ 'ਚ, ਸਾਲਾਂ ਤੋਂ ਵਸੇ ਹੋਏ ਹਾਂ ਅਸੀਂ ਜੀ। ਤੇ ਸਾਨੂੰ ਇੱਥੇ ਆ ਕੇ ਕਿਹਾ ਜਾ ਰਿਹਾ ਵੀ ਤੁਸੀਂ ਇੱਥੇ ਆਪਣਾ ਰੇਹੜੀ ਚੱਕ ਕੇ ਲੈ ਜਾਓ, ਪਿੱਛੇ ਲਾਵਾਂਗੇ ਉੱਥੇ ਮੰਡੀ ਦੇ ਪਿੱਛੇ ਬੈਕ ਸਾਈਡ ਜਗ੍ਹਾ ਦਿੱਤੀ ਹੋਈ ਹੈ ਜੀ। ਉੱਥੇ ਨਾ ਸਾਡੇ ਵਾਸਤੇ ਕੋਈ ਆਪਣੇ ਸਾਧਨ ਹੈ ਜੀ, ਨਾ ਪਾਣੀ ਦਾ ਹੱਲ ਹੈ, ਨਾ ਕੋਈ ਉੱਥੇ ਨਿਕਾਸੀ ਹੈ, ਉਧਰ ਮੱਛਰ, ਗੰਦਗੀ ਸਾਰਾ ਕੁਝ।
ਨਹੀਂ, ਉਹਨਾਂ ਦਾ ਕਹਿਣਾ ਕਿ ਦੋ ਵਾਟਰ ਕੂਲਰ ਲਵਾ ਦਿੱਤੇ ਨੇ।
ਹਾਂਜੀ, ਨਾ ਸਾਡੇ ਵਾਸਤੇ ਕੋਈ ਪਾਣੀ ਦੀ।
ਕੋਈ ਨਹੀਂ ਲੱਗਿਆ ਜੀ ਵਾਟਰ
ਅਸੀਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਸ ਸਾਲਾਂ ਤੋਂ ਇੱਥੇ ਵਸੇ ਹੋਏ ਹਾਂ, ਸਾਨੂੰ ਇੱਥੇ ਵਸਿਆ ਰਹਿਣ ਦਿਓ ਜੀ। ਉਧਰ ਅਸੀਂ ਨਹੀਂ ਜਾਣ ਨੂੰ ਹੈ, ਤਿਆਰ ਨਹੀਂ ਹੈਗੇ ਜੀ। ਉੱਥੇ ਜਿਹੜੇ ਹੈਗੇ ਵੀ ਰੋਡ ਤੇ, ਜੋ ਆਪਣੇ ਸਰਕਾਰ ਚਾਹੁੰਦੀ ਹੈ ਰੋਡ ਤੇ ਕਈ ਗਲੀਆਂ 'ਚ ਘੁੰਮ ਫਿਰ ਕੇ ਕਰਦੇ ਨੇ, ਜੋ ਵੀ ਕਰਦੇ ਨੇ, ਉਹਨਾਂ ਨੂੰ ਵਸਾ ਵਸਾਉਣਾ ਚਾਹੁੰਦੇ ਨੇ ਤਾਂ ਵਸਾ ਸਕਦੇ ਨੇ ਜੀ। ਅਸ
ਨਹੀਂ, ਤੁਸੀਂ ਕਹਿੰਦੇ ਹੋ ਪਾਣੀ ਦਾ ਇੰਤਜ਼ਾਮ ਨਹੀਂ, ਉਹਨਾਂ ਦਾ ਕਹਿਣਾ ਦੋ ਵਾਟਰ ਕੂਲਰ ਅਸੀਂ ਲਵਾ ਦਿੱਤੇ ਨੇ।
ਅੱਛਾ, ਸਾਡੇ ਨਿਗਾਹ 'ਚ ਕੋਈ ਨਹੀਂ ਹੈ ਜੀ ਮੰਡੀ 'ਚ, ਨਾ ਕੋਈ ਪਾਣੀ ਦੀ ਨਿਕਾਸੀ ਹੈ, ਨਾ ਕੋਈ ਗੰਦਗੀ ਦੀ ਵੀ ਨਿਕਾਸੀ ਹੈ ਜੀ।
ਜਦ ਕਿ ਸਾਡੇ ਨਿਗਾਹ 'ਚ ਤਾਂ ਕੋਈ ਨਹੀਂ
ਠੇਕੇਦਾਰ ਕੰਨਿਓ
ਜੋ ਵੀ ਸਾਫ਼ ਪਾਣੀ ਵੀ ਪੀਣ ਜੋਗੇ ਕੋਈ ਨਹੀਂ ਹੈ ਜੀ।
ਨਿਕਾਸੀ ਨਹੀਂ, ਪੀਣ ਪੀਣ ਸਾਫ਼ ਪਾਣੀ ਪੀਣ ਵਾਲਾ।
ਠੇਕੇਦਾਰ ਕੰਨਿਓ ਬੋਰਡ ਲਵਾਇਆ ਗਿਆ ਇੱਥੇ?
ਨਹੀਂ ਨਹੀਂ ਜੀ, ਠੇਕੇਦਾਰ ਨਾਲ ਕੋਈ ਬੋਰਡ ਨਹੀਂ ਲਗਾਇਆ ਗਿਆ ਹੈਗਾ ਜੀ।
ਅੱਛਾ ਜੀ।
ਠੇਕੇਦਾਰ ਦੀ ਤਾਂ ਸਾਡੇ ਕੋਲ ਡੇਲੀ ਦੀ ਪਰਚੀ ਜਾ ਰਹੀ ਹੈ ਜੀ, ਜੋ ਜਾ ਰਹੀ ਹੈ ਮੰਡੀ ਦੇ ਰੂਲ ਦੇ ਹਿਸਾਬ ਪੈਸੇ ਜਾ ਰਹੇ ਨੇ ਜੀ। ਬਸ ਇੱਥੇ।
User charge.
ਇਸ ਸੰਬੰਧੀ ਤੁਸੀਂ ਕੀ ਕਰ ਰਹੇ ਹੋ ਜੀ?
ਜਿਹੜੇ ਸ਼ੈੱਡ ਪਾਏ ਹੋਏ ਨੇ, ਇਹਨਾਂ ਨੂੰ ਅਸੀਂ ਨੋਟਿਸ ਜਾਰੀ ਕਰਤਾ, ਇਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਹੈ। ਤੇ ਮੈਂ ਹਰੇਕ ਹਫ਼ਤੇ ਤਕਰੀਬਨ ਜਾਂਦਾ, ਜੇ ਕਦੇ ਨੇ ਬਾਹਰਲੇ ਪਾਸੇ ਰੇਹੜੀਆਂ ਫੜੀਆਂ ਲਾਈਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਹਟਾਉਂਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜੀ ਆਮ ਜਨਤਾ ਖਰੀਦਣ ਲਈ ਆਉਂਦੀ ਆ, ਉਹਨਾਂ ਨੂੰ ਮੁਸ਼ਕਲ ਆਉਂਦੀ ਆ।
ਹਾਂਜੀ। ਹੂੰ
ਤੇ ਅਸੀਂ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਵੀ ਇਹ ਸਾਰੇ ਜਿਹੜੇ ਹੈਗੇ ਨੇ ਸ਼ੈੱਡ ਹਟਾ ਲਏ ਜਾਣ। ਜੇ ਨਹੀਂ ਹਟਾਉਂਦੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਕਮੇਟੀ ਵੱਲੋਂ ਕਾਰਵਾਈ ਕਰਾਂਗੇ ਤੇ ਸਾਰੇ ਸ਼ੈੱਡ ਅਸੀਂ ਰਿਮੂਵ ਕਰਾ ਕੇ ਹਟਾਂਗੇ ਜੀ।
ਇਹ ਜਿਵੇਂ ਹੁਣ ਅ, ਪੂਰੇ ਖੰਨਾ ਸ਼ਹਿਰ 'ਚ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਕਿ ਇਹ ਜਿਹੜੇ ਸਬਜ਼ੀ ਮੰਡੀ ਸ- ਕਬ- ਕਬਜ਼ੇ ਕੀਤੇ, ਨਜਾਇਜ਼ ਕਬਜ਼ੇ ਹੋਏ ਨੇ, ਕਿ ਉਹਨਾਂ ਤੇ ਤੁਸੀਂ ਬੁਲਡੋਜ਼ਰ ਚਲਾਓਗੇ ਤਾਂ ਹਟਣਗੇ ਜੀ?
ਨਹੀਂ, ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਅਸੀਂ ਉਹਨਾਂ ਨੂੰ ਨੋਟਿਸ ਕੀਤਾ ਵੀ ਆਪਣੇ ਆਪ ਹਟਾ ਲੈਣ, ਇੱਕ ਹਫ਼ਤੇ ਦਾ ਟਾਈਮ ਦਿੱਤਾ। ਹੁਣ ਅੱਜ ਨਵਾਂ ਨੋਟਿਸ ਅੱਜ ਅਸੀਂ ਹੋਰ ਜਾਰੀ ਕਰ ਰਹੇ ਹਾਂ। ਜੇ ਨਹੀਂ ਹਟਾਉਂਦੇ ਤਾਂ ਅਸੀਂ ਕਮੇਟੀ ਦੇ ਮੁਲਾਜ਼ਮ ਲੈ ਕੇ ਸਾਰੇ ਸ਼ੈੱਡ ਅਸੀਂ ਖੁਦ ਹਟਾਵਾਂਗੇ ਜੀ।
ਇਸ ਸੰਬੰਧੀ ਰੇਹੜੀ ਫੜੇ ਵਾਲਿਆਂ ਨੂੰ ਨੋਟਿਸ ਭੇਜੇ ਜੀ?
ਰੇਹੜੀ ਫੜੀ ਵਾਲਿਆਂ ਨੂੰ ਵੀ ਅਸੀਂ ਨੋਟਿਸ ਜਾਰੀ ਕੀਤਾ। ਅਸੀਂ ਪਿਛਲੇ ਪਾਸੇ ਤਕਰੀਬਨ ਸਵਾ ਕਰੋੜ ਰੁਪਈਆ ਲਾ ਕੇ ਫੜੀ ਮਾਰਕੀਟ ਜਿਹੜੀ ਬਣਾਈ ਆ, ਉਹਦੇ ਆਲੇ ਦੁਆਲੇ ਅਸੀਂ ਹੁਣ ਬੂਟੇ ਵੀ ਲਾਏ ਨੇ ਵਧੀਆ, ਤਾਂ ਕਿ ਸ਼ਹਿਰ ਵਾਸੀਆਂ ਨੂੰ ਇੱਕ ਵਧੀਆ ਜਗ੍ਹਾ ਮਿਲ ਸਕੇ ਖਰੀਦ ਕਰਨ ਲਈ।
ਅੱਛਾ ਜੀ। ਹੂੰ
ਅਸੀਂ ਉਹਨਾਂ ਨੂੰ, ਮੈਂ ਫਿਰ ਵੀ ਅਪੀਲ ਕਰਦਾ, ਜਿਹੜੇ ਰਹਿ ਗਏ ਨੇ ਜਿੰਨੇ ਰੇਹੜੀਆਂ ਵਾਲੇ, ਵੀ ਉਹ ਅਗਲੇ ਹਫਤੇ ਅਸੀਂ ਜੋ ਕਾਰਵਾਈ ਕਰਾਂਗੇ ਉਹਦੇ ਨਾਲ ਉਹ ਸ਼ਿਫਟ ਹੋ ਜਾਣ। ਜੇ ਨਹੀਂ ਸ਼ਿਫਟ ਹੋਣਗੇ ਤਾਂ ਸਾਨੂੰ ਮਜਬੂਰ ਹੋ ਕੇ ਉਹ ਹਟਾਉਣੇ ਪੈਣਗੇ ਜੀ।
ਇਹ ਰੇਹੜੀ ਰੇਹੜੀ ਫੜੀ ਵਾਲਿਆਂ ਨੂੰ ਤੁਸੀਂ ਕਿੱਥੇ ਸ਼ਿਫਟ, ਜਿਹੜੇ ਪਿੱਛੇ ਬਣੀ ਮਾਰਕ ਕਮੇਟੀ ਤੁਹਾਡੀ ਉਹ ਜਿਹੜੀ ਜਿਹੜੀ ਪਿੱਛੇ ਛੱਡ ਪਏ ਨੇ, ਉੱਥੇ ਉੱਥੇ ਸ਼ਿਫਟ ਕਰਨ ਕਰ ਰਹੇ ਹੋ?
ਹਾਂ, ਬੈਕ ਸਾਈਡ ਤੇ ਸਾਡੇ ਅਸੀਂ ਬਣਾਈ ਆ ਫੜੀ ਮਾਰਕੀਟ, ਸਵਾ ਕਰੋੜ ਰੁਪਈਆ ਲੱਗੇ ਜੀ।
ਅੱਛਾ ਜੀ, ਅੱਛਾ। ਇਸ ਤੋਂ ਇਲਾਵਾ ਜੀ ਇੱਕ ਇਹ ਦੋਸ਼ ਲਾਇਆ ਜਾ ਰਿਹਾ ਸੀਗਾ ਜੇ ਇੱਕ ਪਿੱਛੇ ਅਦਰਕ ਵਾਲੇ ਨੇ ਉਹ ਕੁਛ ਬੇ- ਪਿਛਲੇ ਗੇਟ ਰਾਹੀਂ ਅ, ਮਾਲ ਆਉਂਦਾ ਹੈ ਔਰ ਅਦਰਕ ਵਾਲੇ ਜਿਹੜੇ ਕਹਿੰਦੇ ਬਈ ਅ, ਅ, ਤੇਜ਼ਾਬ ਨਾਲ ਅ, ਧੋਤੇ ਜਾ ਰਹੇ ਨੇ, ਇਸ ਸੰਬੰਧੀ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ?
ਨਹੀਂ, ਮੇਰੇ ਵੱਲੋਂ ਵੀ ਤਕਰੀਬਨ ਤਿੰਨ ਚਾਰ ਵਾਰ ਚੈਕਿੰਗ ਕੀਤੀ ਜਾ ਗਈ ਆ, ਅਜਿਹੀ ਤੁਹਾਡੇ ਸਾਹਿਬ ਨੋਟਿਸ 'ਚ ਕੋਈ ਨਹੀਂ ਆਈ, ਪਰ ਮੇਰੇ ਵੱਲੋਂ ਫੇਰ ਵੀ ਸਿਹਤ ਵਿਭਾਗ ਨੂੰ ਦੋ ਵਾਰ ਪੱਤਰ ਲਿਖਿਆ ਜਾ ਚੁੱਕਿਆ ਵੀ ਚੈਕਿੰਗ ਕਰਕੇ ਸਾਨੂੰ ਦੱਸਣ, ਜੇ ਕੋਈ ਅਜਿਹਾ ਮਸਲਾ ਆਉਂਦਾ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਜੀ।
ਹਾਂਜੀ। ਹੂੰ। ਇਹ ਰੇਹੜੀ ਫੜੀ ਵਾਲਿਆਂ ਵੱਲੋਂ ਇਹ ਦੋਸ਼ ਲਾਇਆ ਜਾਂਦਾ ਹੈ ਵੀ ਅ, ਜਿਹੜਾ ਠੇਕੇਦਾਰ ਹੈ ਸਾਡੇ ਕੋਲ ਵੱਧ ਪੈਸੇ ਲੈ ਰਿਹਾ, ਉਹ ਇਸ ਇਸ ਸੰਬੰਧੀ ਵੀ ਠੇਕੇਦਾਰ ਨੇ ਕੋਈ ਬੋਰਡ ਨਹੀਂ ਲਗਾ ਰੱਖਿਆ ਜੀ।
ਨਹੀਂ, ਬੋਰਡ ਲਾਇਆ ਹੋਇਆ ਸਾਡੇ ਵੱਲੋਂ, ਠੇਕੇਦਾਰ ਵੱਲੋਂ ਕੋਈ ਵੱਧ ਉਗਰਾਹੀ ਨਹੀਂ ਕੀਤੀ ਜਾ ਰਹੀ। ਕੁਝ ਰੇਹੜੀ ਵਾਲੇ ਹੀ ਨੇ ਜਿਹੜੇ ਠੇਕੇਦਾਰ ਨਾਲ ਮਿਲ ਕੇ ਰੇਹੜੀ ਦੇ ਅੱਗੇ ਹੋਰ ਫੜੀਆਂ ਲਾ ਲੈਂਦੇ ਨੇ।
ਹਾਂਜੀ ਹਾਂਜੀ। ਅੱਛਾ ਜੀ।
ਮੈਂ ਰੇਹੜੀ ਵਾਲਿਆਂ ਨੂੰ ਵੀ ਇਸ ਬਾਰੇ ਹਦਾਇਤ ਕਰਦਾ ਤੇ ਠੇਕੇਦਾਰ ਨੂੰ ਵੀ ਮੈਂ ਦੋ ਤਿੰਨ ਵਾਰ ਕਿਹਾ ਵੀ ਜੇ ਕੋਈ ਅਣਗਹਿਲੀ ਸਾਹਮਣੇ ਆਈ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ ਜੀ।
ਨਹੀਂ, ਠੇਕੇਦਾਰ ਨਾਲ ਕਿਵੇਂ ਮਿਲ ਕੇ ਲਾ ਲੈਂਦੇ ਜੀ?
ਉਹ ਰੇਹੜੀਆਂ ਦੇ ਅੱਗੇ ਛਾਬੇ ਰੱਖ ਲੈਂਦੇ ਨੇ ਜੀ, ਜਿਹਦੇ ਨਾਲ ਆਮ ਜਨਤਾ ਨੂੰ ਵੀ ਲੰਘਣ ਨੂੰ ਮੁਸ਼ਕਲ ਪੇਸ਼ ਆਉਂਦੀ ਆ।
ਅੱਛਾ।
ਸਰਕਾਰ ਕੰਨੀਓ ਕਿੰਨੀ ਫੀਸ ਰੱਖੀ ਗਈ ਹੈ ਰੇਹੜੀ ਇੱਕ ਰੇਹੜੀ ਦੀ?
ਸਰਕਾਰ ਵੱਲੋਂ ਪੰਜਾਹ ਰੁਪਏ ਇੱਕ ਰੇਹੜੀ ਦੇ ਰੱਖੇ ਨੇ ਪੰਜਾਹ ਸਕੁਏਅਰ ਫੁੱਟ ਦੇ। ਜੇ ਪੰਜਾਹ ਸਕੁਏਅਰ ਫੁੱਟ ਤੋਂ ਵੱਧ ਲਾਉਂਦਾ ਤਾਂ ਉਹਦੇ ਉਸ ਹਿਸਾਬ ਨਾਲ ਉਹਦੇ ਰੇਟ ਵੱਧ ਜਾਂਦਾ ਜੀ।